ਇਹ ਜੀ ਵੇਰਕਾ ਤੇ ਨਾਕਾ ਲੱਗਾ ਮਿਲਕ ਪਲਾਂਟ ਤੇ, ਵਿਦਆਊਟ ਨੰਬਰ ਪਲੇਟ ਉਹਨਾਂ ਨੂੰ ਰੋਕਿਆ।
ਜੀ। ਸਰ, ਇਹ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਉਹਨਾਂ ਕਰਕੇ ਯਾਤਰਾ ਸੰਗਤ ਜਾ ਰਹੀ ਹੈ, ਮਤਲਬ ਜਿਹੜੇ ਸ਼ਰਾਰਤੀ ਤੱਤ ਤੇ ਜਿਨ੍ਹਾਂ ਦੀ ਨੰਬਰ ਪਲੇਟ ਜਾਂ ਰਫ ਡਰਾਈਵਿੰਗ ਜਾਂ ਉਹਨਾਂ ਵੱਲੋਂ ਕੀ ਕਹਿਣਾ ਤੁਹਾਡਾ?
ਸਰ, ਉਹਨਾਂ ਨੂੰ ਜਿਨ੍ਹਾਂ ਦੇ ਸ਼ਰਾਰਤੀ ਆ, ਟ੍ਰਿਪਲ ਸਵਾਰੀ ਆ, ਨੰਬਰ ਪਲੇਟ ਅੱਗੇ ਵੀ ਹੈ ਨਹੀਂ, ਮਗਰ ਵੀ ਹੈ ਨਹੀਂ, ਉਹਨਾਂ ਦਾ ਰੋਕ ਕੇ ਚਲਾਨ ਕਰਨੇ ਆ ਜੀ।
ਸਰ, ਨੰਬਰ ਕਿੱਦਾਂ ਵੈਰੀਫਾਈ ਕੀਤਾ ਤੁਸੀਂ?
ਨੰਬਰ ਹੈ ਹੀ ਨਹੀਂ, ਮਗਰ ਲੱਗਾ ਹੀ ਨਹੀਂ ਨੰਬਰ।
ਤੇ ਫਿਰ ਤੁਹਾਨੂੰ ਨੰਬਰ ਆਰਸੀ ਦਿੱਤੀ ਗਈ ਹੈ?
ਹਾਂਜੀ, ਪੇਪਰ ਵੇਖਿਆ, ਉਹਦੇ ਤੋਂ ਪਤਾ ਲੱਗਾ।
ਉੱਥੋਂ ਨੰਬਰ ਦਾ ਵੈਰੀਫਾਈ ਕਿੱਥੇ ਦਾ ਨੰਬਰ ਹੈ ਸਰ?
ਹਾਂਜੀ, ਨੰਬਰ ਇਹ ਆ ਫਿਰੋਜ਼ਪੁਰ ਦਾ ਜੀ।
ਅੱਛਾ, ਫਿਰੋਜ਼ਪੁਰ ਦਾ ਨੰਬਰ ਹੈ।
ਹਾਂਜੀ।
ਤੇ ਸਰ, ਕਿੰਨੇ ਜਾਣੇ ਸੀ ਵਾਹੀਕਲ ਦੇ ਉੱਤੇ ਔਰ ਹੋਰ ਕਿਹੜੀ ਇਹਨਾਂ ਦੇ ਵੱਲੋਂ ਗੈਰ ਕਾਨੂੰਨੀ ਤੱਤ ਦੇ ਨਾਲ ਜਿਹੜੇ ਸਾਹਮਣੇ ਆਇਆ ਕੋਈ ਵੱਡੇ
ਤਿੰਨ ਸਵਾਰੀਆਂ ਬੈਠੀਆਂ ਸੀ।
ਕੁਛ ਹੋਰ ਵੀ ਵੱਡੇ ਹੋਰਨ ਵਗੈਰਾ ਕੁਛ ਲਗਾਏ ਗਏ ਨੇ?
ਹਾਂਜੀ, ਵੱਡੇ ਹਾਰਨ ਵੀ ਹੈ।
ਠੀਕ ਹੈ ਸਰ, ਕੀ ਕਹਿਣਾ ਚਾਹੁੰਦੇ ਸ਼ਰਾਰਤੀ ਤੱਤਾਂ ਨੂੰ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਉਹਨਾਂ ਦਾ ਇਹੋ ਹੀ ਆ ਜੀ, ਚਲਾਨ ਕਰਨੇ ਆ, ਉਹਨਾਂ ਨੂੰ ਸਿੱਖਿਆ ਦਿੰਦੇ ਆ ਵੀ ਮਾੜੇ ਕੰਮ ਨਾ ਕਰੋ, ਟ੍ਰਿਪਲ ਸਵਾਰੀ ਨਾ ਬੈਠੋ। ਅਫਸਰਾਂ ਦੇ ਹੁਕਮ ਆ ਵੀ ਵੱਧ ਤੋਂ ਵੱਧ ਚਲਾਨ ਕਰੋ, ਬੰਦ ਕਰੋ।
ਸਰ, ਜਿਹੜੀ ਯਾਤਰਾ ਵਾਸਤੇ ਜਿਹੜੇ ਸਹੀ ਲੋਕ ਹੈ ਉਹਨਾਂ ਵਾਸਤੇ ਕੀ ਕਹਿਣਾ?
ਨਹੀਂ ਜੀ, ਜਿਹੜੇ ਯਾਤਰਾ ਤੇ ਅਸਲੀ ਯਾਤਰਾ ਤੇ ਜਾਂਦੇ ਆ, ਉਹਨਾਂ ਨੂੰ ਸਾਡੇ ਵੱਲੋਂ ਵੀ ਨਮਸਕਾਰ ਆ, ਅਸੀਂ ਵੀ ਉਹਨਾਂ ਦਾ ਸਵਾਗਤ ਕਰਨੇ ਆ ਜੀ।
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ, ਸੁਨੇਹਾ ਤੇ ਇਹੋ ਹੀ ਆ, ਵੱਧ ਤੋਂ ਵੱਧ ਤੀਰਥਾਂ ਤੇ ਜਾਓ, ਯਾਤਰਾ ਕਰੋ ਤੇ ਮਹਾਰਾਜ ਦੇ ਲੜ ਲੱਗੋ।
ਠੀਕ ਹੈ, thank you.
ਪਿੱਛੇ ਕੰਬਲ ਸਿੱਟਿਆ, ਬੈਠੇ ਟ੍ਰਿਪਲ ਰਾਈਡਿੰਗ ਕਰ ਰਹੇ ਆ। ਨਹੀਂ,
ਨਹੀਂ ਸਰ, ਜਿੱਦਾਂ ਇਹ ਤੁਸੀਂ ਮੋਟਰਸਾਈਕਲ, ਦੂਸਰਾ ਮੋਟਰਸਾਈਕਲ ਦੱਸ ਰਹੇ ਹੋ, ਇਹਦੇ ਤੇ ਵੀ ਨੰਬਰ ਪਲੇਟ ਵਗੈਰਾ ਪਿੱਛੇ ਕਿੱਦਾਂ ਇਹਨਾਂ ਨੇ ਛੁਪਾਇਆ ਪਿਆ ਸੀ, ਕੀ ਕਹਿਣਾ?
ਨਾਮ ਦੀ ਥਾਂ ਤੇ ਸਰ ਇਹਨਾਂ ਨੇ ਆਪਣਾ ਜਿਹੜਾ ਨੇਮ ਪਲੇਟ ਆ ਫਰੰਟ, ਉਹਦੀ ਥਾਂ ਤੇ ਇਹਨਾਂ ਨੇ ਆਪਣਾ ਨਾਮ ਲਿਖ ਕੇ ਲਾਇਆ ਹੈ ਅਗਲੇ ਪਾਸੇ। ਜਿਹੜੀ ਪਿਛਲੇ ਪਾਸੇ ਉਹਦੇ ਉੱਤੇ ਇਹਨਾਂ ਨੇ ਕੰਬਲ ਗਿਰਾਇਆ ਹੈ, ਜਿਸ ਦਾ ਪਰਦਾ ਪਾਇਆ। ਟ੍ਰਿਪਲ ਰਾਈਡਿੰਗ ਕਰ ਰਹੇ, ਵੱਡੇ ਇਹਨਾਂ ਦੇ ਹੌਰਨ ਲੱਗੇ ਹੋਏ ਆ।
ਕੀ ਕਾਰਨ ਕੀ ਸਮਝਦੇ ਹੋ ਸਰ ਇੱਦਾਂ ਦੇ?
ਕਾਰਨ ਸਰ ਹੁੱਲੜਬਾਜ਼ੀ ਕਰਨੀ ਹੈ, ਕੋਈ ਗੁਰੂ ਘਰ ਤੋਂ ਜਾਣ ਵਾਲੀ ਗੱਲ ਥੋੜ੍ਹੀ ਹੈ। ਜਿਸ ਤਰ੍ਹਾਂ ਇਹ ਜਾ ਰਹੇ, ਤਿੰਨ ਤਿੰਨ ਜਾਣੇ ਬੈਠੇ ਆ, ਹੌਰਨ ਵੱਡੇ ਲਾਏ, ਨੰਬਰ ਪਲੇਟਾਂ ਉਤਾਰੀਆਂ ਹੋਈਆਂ, ਇਹ ਹੁੱਲੜਬਾਜ਼ੀ ਵਾਲੇ ਆ ਬੰਦੇ, ਗੁਰੂ ਘਰ ਵਾਲੇ ਨਹੀਂ ਹੈਗੇ।
ਤੇ ਸਰ, ਜਿਹੜੇ ਸ਼ਰਾਰਤੀ ਤੱਤ ਹੈ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ? ਜਿਹੜੇ ਯਾਤਰੀ ਜਾ ਰਹੇ ਨੇ ਸ਼ਹੀਦੀ ਜੋੜ ਮੇਲੇ ਤੇ, ਉਹਨਾਂ ਬਾਰੇ ਕੀ ਕਹਿਣਾ ਸਰ?
ਜਿਹੜੇ ਸਰ ਸ਼ਹੀਦੀ ਜੋੜ ਮੇਲੇ ਤੇ ਜਾ ਰਹੇ ਆ, ਉਹ ਤਾਂ ਜਿਹੜੇ ਸਿਆਣੇ ਬੰਦੇ ਆ, ਉਹ ਤਾਂ ਆਪਣੇ ਗੁਰੂ ਨੂੰ ਸ਼ਰਧਾ ਪੂਰਵਕ ਜਾ ਰਹੇ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਜਾ ਰਹੇ ਆ, ਪਰ ਇਹੋ ਜਿਹੇ ਉੱਥੇ ਹੁੱਲੜਬਾਜ਼ੀ ਕਰਨ ਜਾ ਰਹੇ ਆ। ਅਸੀਂ ਤਾਂ ਪਬਲਿਕ ਨੂੰ ਇਹੀ ਕਹਾਂਗੇ ਕਿ ਜਦੋਂ ਤੁਸੀਂ ਜਿਸ ਭਾਵਨਾ ਨਾਲ ਜਾ ਰਹੇ ਹੋ, ਜਿੱਦਾਂ ਦਾ ਆਪਣਾ ਜੋ ਸ਼ਹੀਦੀ ਜੋੜ ਮੇਲਾ ਆ, ਆਪਾਂ ਉਸ ਤਰੀਕੇ ਨਾਲ ਜਾਈਏ। ਹੁੱਲੜਬਾਜ਼ੀ ਦੇ ਤੌਰ 'ਤੇ ਜਾਣਾ ਆਪਣੇ ਲਈ ਸ਼ੋਭਾ ਨਹੀਂ ਦਿੰਦਾ ਗਾ।
ਸਰ, ਇੱਕ ਸਵਾਲ ਹੋਰ ਸੀ ਮੇਰਾ, ਜਿਹੜਾ ਆ ਰਿਹਾ ਕੋਈ ਗੱਡੀ ਰੋਕੀ ਜਾ ਰਹੀ ਹੈ, ਫੋਨ ਕਰਕੇ ਗੱਲ ਕਰਾਈ ਜਾ ਰਹੀ ਹੈ, ਹਾਲੇ ਵੀ ਵੀਆਈਪੀ ਕਲਚਰ ਖਤਮ ਨਹੀਂ ਹੋਇਆ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਅਸੀਂ ਤਾਂ ਸਰ ਸੁਣਦੇ ਨਹੀਂ ਗੇ, ਅਸੀਂ ਤਾਂ ਤੁਹਾਡੇ ਸਾਹਮਣੇ ਆ, ਦੋਨੇ ਰੋਕ ਕੇ ਦੋਨਾਂ ਦਾ ਚਲਾਨ ਕਰ ਰਹੇ ਆ।